ਦੋਨੋਂ ਓਤ ਪੋਤ ਨੇ ਸਾਧ ਸੰਗਤ, ਜੁਦਾ ਨਹੀਂ ਕੀਤਾ ਜਾ ਸਕਦਾ ਦੋਨਾਂ ਨੂੰ, ਕਿਉਂਕਿ ਸਤਿਗੁਰ ਜੀ ਦੀ ਕਥਨੀ ਤੇ ਕਰਨੀ ਇੱਕ ਹੈ। ਗੁਰੂ ਸਾਹਿਬ ਜੀ ਦੇ ਅਮਲਾਂ ਵਿੱਚੋਂ ਵੀ ਅਸੀਂ ਕੁਝ ਗ੍ਰਹਿਣ ਕਰਨ ਦਾ ਯਤਨ, ਇਹ ਹੈ ਗੁਰੂ ਕੀ ਕਥਨੀ, ਇਤਿਹਾਸ ਹੈ ਗੁਰੂ ਕੀ ਕਰਨੀ। ਸੋ ਬਾਣੀ ਗੁਰੂ ਦੀ ਕਥਨੀ ਹੈ, ਇਤਿਹਾਸ ਗੁਰੂ ਦੀ ਕਰਨੀ ਹੈ। ਜੋ ਸਤਿਗੁਰ ਜੀ ਨੇ ਕਥਨ ਕੀਤਾ, ਉਹ ਸਤਿਗੁਰ ਜੀ ਨੇ ਸਾਨੂੰ ਕਮਾ ਕੇ ਦੱਸਿਆ। ਸੋ ਜੋ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਉਹਦਾ ਜੇ ਪ੍ਰੈਕਟੀਕਲ ਨਮੂਨਾ ਵੇਖਣਾ, ਫਿਰ ਸਤਿਗੁਰ ਜੀ ਦਾ ਜੀਵਨ ਵੇਖਾਂਗੇ। ਸੋ ਇਸ ਲਈ ਇਹ ਦੋਨੋਂ ਗੱਲਾਂ ਨਾਲ ਨਾਲ ਬਰਾਬਰ ਚੱਲਦੀਆਂ ਨੇ। ਫਿਰ ਗੁਰੂ ਦੀ ਕਰਨੀ ਨੂੰ ਵਾਚਣਾ ਵੀ ਜ਼ਰੂਰੀ ਹੈ ਸਾਧ ਸੰਗਤ, ਨਹੀਂ ਸਾਨੂੰ ਪਤਾ ਨਹੀਂ ਲੱਗੇਗਾ ਕਿ ਭੈ ਤੋਂ ਮੁਕਤ ਕਿਵੇਂ ਹੋਈਦਾ। ਕਿਉਂਕਿ ਹਜ਼ੂਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਨਿਰਮਾਣ ਗੁਰੂ ਰਾਮਦਾਸ ਸੱਚੇ ਸਾਹਿਬ ਜੀ ਦੀ ਰਹਿਮਤ ਦੇ ਨਾਲ ਉਹ ਅਲੱਗ ਹੈ, ਤੇ ਗੁਰੂ ਸਾਹਿਬ ਜੀ ਦੇ ਰਿਹਾਇਸ਼ੀ ਮਕਾਨ ਉਹ ਅਲੱਗ ਨੇ। ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਤੋਂ ਲਹਿੰਦੇ ਪਾਸੇ ਉਹ ਅਸਥਾਨ ਜਿੱਥੇ ਸਤਿਗੁਰੂ ਜੀ ਨਿਵਾਸ ਕਰਦੇ ਸੀ, ਉਹਨੂੰ ਅੱਜ ਅਸੀਂ ਅਦਬ ਸਨਮਾਨ ਵਜੋਂ ਗੁਰੂ ਕੇ ਮਹਿਲ ਸ਼ਬਦ ਨਾਲ ਯਾਦ ਕਰਦੇ ਹਾਂ। ਧੰਨ ਮਾਤ ਨਾਨਕੀ ਜੀ ਦੇ ਗ੍ਰਹਿ ਵਿਖੇ ਹਜ਼ੂਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਘਰ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪ੍ਰਗਟੇ ਹੈ, ਜਿਨ੍ਹਾਂ ਨੇ ਸਾਨੂੰ ਜੀਵਨ ਦੀ ਕਮਾਲ ਦੀ ਸੋਝੀ ਦਿੱਤੀ। ਸੱਚ ਜਾਣੋ ਤੇ ਸਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲੋਂ ਇਹ ਵੱਡੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਤੇ ਮੌਤ ਵਿੱਚ ਕੀ ਅੰਤਰ ਹੈ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਵੀ ਮੌਤ ਤੋਂ ਨਿਰਭੈ ਹੋਣਾ ਹੀ ਜ਼ਿੰਦਗੀ ਹੈ। ਕਿੰਨੇ ਕਿਸਮ ਦਾ ਡਰ ਮਨੁੱਖ ਦੇ ਅੰਦਰ ਵਸਿਆ ਹੋਇਆ, ਅਹੁਦੇ ਪਦਵੀਆਂ ਖੁੱਸ ਜਾਣ ਦਾ ਡਰ, ਸੋਭਾ ਸ਼ੋਹਰਤ ਖੁੱਸ ਜਾਣ ਦਾ ਡਰ, ਧਨ ਸੰਪਤੀ ਖੁੱਸ ਜਾਣ ਦਾ ਡਰ, ਤੇ ਸਭ ਤੋਂ ਵੱਡਾ ਡਰ ਇਹ ਜ਼ਿੰਦਗੀ ਖੁੱਸ ਜਾਣ ਦਾ ਡਰ। ਜਿਹਦੇ ਸਦਕਾ ਕੀ ਹੁੰਦਾ, ਜਿਹਦੇ ਕਾਰਨ ਕੀ ਹੁੰਦਾ ਵੀ ਜਿਹੜਾ ਸਮਾਂ ਸਾਨੂੰ ਮਿਲਿਆ ਅਮੋਲਕ ਜਨਮ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਮਾਨਸ ਜਨਮ ਅਮੋਲਕ ਪਾਇਆ, ਬਿਰਥਾ ਕਾਹੇ ਗਵਾਓ। ਅਸੀਂ ਉਹਨੂੰ ਵੀ ਵਿਅਰਥ ਗਵਾ ਦਿੰਦੇ ਹਾਂ ਜੀ ਉਸ ਸਹਿਮ ਦੇ ਹੇਠਾਂ ਜਿਹੜਾ ਅਜੇ ਸਾਡੇ ਉੱਤੇ ਵਾਪਰਿਆ ਨਹੀਂ ਹੈ। ਉਸ ਅਣਹੋਣੀ ਨੂੰ ਚੇਤੇ ਕਰ ਕਰਕੇ ਜਿਹੜੀ ਅਜੇ ਸਾਡੇ ਉੱਤੇ ਘਟੀ ਨਹੀਂ ਹੈ, ਜਿਹੜੇ ਪਲ ਮਿਲੇ ਹੁੰਦੇ ਅਸੀਂ ਉਹ ਵੀ ਗਵਾ ਦਿੰਦੇ ਹਾਂ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਹਜ਼ੂਰ ਇਹ ਵੱਡੀ ਮੱਤ ਸਾਨੂੰ ਦੇ ਰਹੇ ਆ ਕਿ ਆਪਣੇ ਅੱਜ ਨੂੰ, ਆਪਣੇ ਪ੍ਰੈਜ਼ੈਂਟ ਨੂੰ ਆਨੰਦ ਵਿੱਚ, ਵਿਗਾਸ ਵਿੱਚ ਜਿਊਣਾ ਸਿੱਖ। ਤੇ ਜਦੋਂ ਤੂੰ ਆਨੰਦ ਵਿੱਚ, ਵਿਗਾਸ ਵਿੱਚ ਕਰਤੇ ਦੇ ਭਰੋਸੇ ਤੇ ਜੀਵੇਂਗਾ ਤੇ ਫਿਰ ਤਲਵਾਰ ਦੀ ਧਾਰ ਹੇਠਾਂ ਬੈਠ ਕੇ ਵੀ ਭੈ ਨਹੀਂ ਆਏਗਾ। ਸਾਧ ਸੰਗਤ, ਯਤਨ ਕਰਾਂਗੇ ਕਿ ਪਰਦੇ ਕੱਜਣ ਵਾਲੇ, ਪੱਤ ਰੱਖਣ ਵਾਲੇ, ਧਰਮ ਦੀ ਚਾਦਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੌਤਕ ਕੀ ਕਹਿੰਦੇ ਆ। ਮੈਂ ਚਾਹੁੰਦਾ ਵੀ ਨਾਲ ਨਾਲ ਸ਼ਬਦ ਨੂੰ ਵਿਚਾਰੀਏ, ਨਾਲ ਨਾਲ ਸਮਝਣ ਦਾ ਯਤਨ ਕਰੀਏ। ਇੱਕ ਵਾਰ ਸਾਰੇ ਪਿਆਰ ਵਿੱਚ ਜੁੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਦੇਵ ਜੀ ਨੇ ਜੋ ਕਿਰਪਾ ਅੱਜ ਕੀਤੀ ਹੈ, ਸਾਰੰਗ ਮਹੱਲਾ ਪੰਜਵਾਂ, ਧੰਨ ਪੰਚਮ ਪਾਤਸ਼ਾਹ ਹਜ਼ੂਰ ਦਾ ਬਚਨ ਰਾਗ ਸਾਰੰਗ ਵਿੱਚ। ਕਰਨ ਕੁਝ ਆਇਆ ਸੀ ਉਹ ਕੀਤਾ ਨਹੀਂ, ਤੇ ਜੇ ਤੈਨੂੰ ਹੁਣ ਪੁੱਛੇਗਾ ਪੁੱਛਣ ਵਾਲਾ ਫਿਰ ਕੀ ਕਹੇਗਾ ਤੂੰ? ਤੂੰ ਮ੍ਰਿਤੂ ਤੋਂ ਮੁਕਤ ਕਰਨ ਵਾਲਾ ਰਸ ਚੱਖਣ ਆਇਆ ਸੀ, ਜਿਹੜਾ ਰਸ ਚੱਖਿਆ ਮ੍ਰਿਤੂ ਤੋਂ ਮੁਕਤ ਹੋਣਾ ਸੀ, ਤੇ ਤੂੰ ਬਿੱਖ ਖਾਂਦਾ ਰਿਹਾ, ਬਿੱਖ ਚੱਖਦਾ ਰਿਹਾ। ਤੈਨੂੰ ਗਾਹਕ ਬਣਾ ਕੇ ਭੇਜਿਆ ਸੀ ਅੰਮ੍ਰਿਤ ਦਾ, ਤੂੰ ਸ਼ੂਸ਼ੇ ਮੱਧ ਵਿੱਚ ਲਿਪਟ ਰਿਹਾ। ਤੇ ਹੁਣ ਜਦੋਂ ਤੈਨੂੰ ਖਸਮ ਪੁੱਛੇਗਾ ਤੇ ਤੂੰ ਕੀ ਕਰੇਗਾ? ਪੁੱਛਣਾ ਤੇ ਹੈ ਭਾਈ, ਪੁੱਛਣਾ ਤੇ ਹੈਗਾ ਕਿਸੇ ਨੇ, ਇਹ ਤੇ ਹੈ ਨਹੀਂ ਵੀ ਕਿਸੇ ਨੇ ਪੁੱਛਣਾ ਨਹੀਂ। ਜਿਹਨੇ ਭੇਜਿਆ ਉਹਨੇ ਕੁਝ ਕਮਾਉਣ ਵਾਸਤੇ ਭੇਜਿਆ, ਉਹਨੇ ਸਾਨੂੰ ਨਾਲ ਸੋਝੀ ਦਿੱਤੀ ਸੀ, ਪ੍ਰਾਣੀ ਤੂੰ ਆਇਓ ਲਾਹਾ ਲੈਣ। ਉਹਨੇ ਮਕਸਦ ਦਿੱਤਾ ਸੀ ਕਿ ਜਹ ਤੇ ਉਪਜੀ ਤਹ ਮਿਲੀ, ਇਹ ਤੇਰੀ ਮੰਜ਼ਿਲ ਹੈ। ਉਹਨੇ ਇਹ ਭੇਦ ਖੋਲਿਆ ਸੀ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੇ ਤੂੰ ਸਾਨੂੰ ਪੁੱਛੇਗਾ ਵੀ ਜਿਹੜੇ ਕੰਮ ਭੇਜਿਆ ਸੀ, ਪਿਓ ਵੀ ਪੁੱਛਦਾ ਪੁੱਤ ਨੂੰ ਵੀ ਜਿਹੜੇ ਕੰਮ ਤੈਨੂੰ ਭੇਜਿਆ ਸੀ, ਤੈਨੂੰ ਰਾਸ ਦੇ ਕੇ ਭੇਜਿਆ ਸੀ, ਪੂੰਜੀ ਦੇ ਕੇ ਭੇਜਿਆ ਸੀ, ਪੈਸੇ ਦੇ ਕੇ ਭੇਜਿਆ ਸੀ, ਕੀ ਕਰਕੇ ਆਇਆ? ਕੀ ਜਵਾਬ ਦੇਵੇਂਗਾ ਵੀ ਮੈਂ ਕਿਹੜੇ ਲੇਖੇ ਲਾ ਕੇ ਆਇਆ, ਮੈਨੂੰ ਜਿਹੜੀ ਸਾਹਾਂ ਦੀ ਰਾਸ ਦੇ ਕੇ ਭੇਜਿਆ, ਮੈਂ ਕੀ ਕਮਾ ਕੇ ਆਇਆ, ਕੀ ਖੱਟਿਆ? ਵਕਤ ਤੇਰੇ ਕੋਲ ਥੋੜਾ ਹੈ, ਪੁੱਛਣ ਵਾਲਾ ਤੇਰੀ ਉਡੀਕ ਕਰ ਰਿਹਾ, ਦਰਬਾਰ ਉਹਦਾ ਲੱਗਿਆ ਹੋਇਆ, ਛੇਤੀ ਤੂੰ ਉਹਦੇ ਦਰਬਾਰ ਵਿੱਚ ਹਾਜ਼ਰ ਹੋ ਜਾਣਾ। ਤੇ ਥੋੜਾ ਜਿਹਾ ਆਪਣੇ ਅੰਦਰ ਬੁੱਕਲ 'ਚ ਨਿਗਾਹ ਮਾਰ ਕੇ ਵੇਖ ਵੀ ਜਦੋਂ ਤੈਨੂੰ ਉਹਨੇ ਪੁੱਛਣਾ ਹੈ, ਬਹੁਤ ਜਲਦੀ ਤੂੰ ਉਹਦੇ ਦਰਬਾਰ ਵਿੱਚ ਜਾਣ ਵਾਲਾ ਹੈ। ਉਹ ਉਡੀਕ ਰਿਹਾ, ਦਰਬਾਰ ਲੱਗਿਆ ਹੋਇਆ ਜਿੱਥੇ ਲੇਖੇ ਹੁੰਦੇ ਆ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ। ਮੇਰਾ ਸਤਿਗੁਰੂ ਕਹਿੰਦਾ ਵੀ ਭਾਈ ਪੁੱਛਣਾ ਤੇ ਹੈਗਾ। ਅਸੀਂ ਜ਼ਿੰਦਗੀ ਦਾ ਇੱਕ ਨੁਕਤਾ ਕਈ ਵਾਰੀ ਬਣਾ ਲੈਂਦੇ ਆ ਲਾਪਰਵਾਹੀ ਦੇ ਅੰਦਰ ਵੀ ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ। ਪਰ ਸਤਿਗੁਰੂ ਜੀ ਕਹਿੰਦੇ ਆ ਵੀ ਭਾਈ ਪੁੱਛਣਾ ਤੇ ਹੈਗਾ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਧਰਮ ਰਾਏ ਜਬ ਲੇਖਾ ਮੰਗੈ, ਕੋਈ ਪੁੱਛਣ ਵਾਲਾ ਤੇ ਹੈਗਾ ਭਾਈ, ਨਾ ਤੇ ਉਹਨੂੰ ਜਿਹੜਾ ਮਰਜ਼ੀ ਦੇ ਲੋ, ਪਰ ਕੋਈ ਹਿਸਾਬ ਕਿਤਾਬ ਤੇ ਹੈਗਾ ਕਰਮ ਤੇ ਕੁਕਰਮ ਦਾ।
ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਤੂੰ ਕੀ ਕੀਤਾ? ਆਖਰ ਜਦੋਂ ਪੁੱਛੇਗਾ ਤੇ ਕੀ ਕਹੇਗਾ? ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਚਾਰ ਪਹਿਰ ਦਿਨ ਜਿਹੜਾ ਸੀ ਮੇਰਾ ਉਹ ਹੰਡਾਉਂਦਿਆਂ ਗੁਜ਼ਰ ਗਿਆ, ਭੋਗ ਭੋਗਦਿਆਂ ਗੁਜ਼ਰ ਗਿਆ, ਰਾਤ ਮੇਰੀ ਸੌਂ ਕੇ ਗੁਜ਼ਰ ਗਈ। ਤੇ ਫਿਰ ਕਿਸੇ ਨੇ ਪੁੱਛਣਾ ਤੇ ਹੈ ਨਾ ਭਾਈ, ਗੱਲ ਤੇ ਇੱਥੋਂ ਚੱਲਣੀ ਹੈ ਨਾ ਤੇਰੀ ਵੀ ਅਬ ਪੁੱਛੇ ਕਿਆ ਕਹਾ। ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ। ਇਹ ਜ਼ਰੂਰ ਖਿਆਲ ਰੱਖ ਵੀ ਕੋਈ ਸਿਰ ਦੇ ਉੱਤੇ ਲੇਖਾ ਕਰਨ ਵਾਲਾ ਹੈਗਾ। ਇਹ ਨਾ ਕਹਿ ਵੀ ਕਿਹੜਾ ਕਿਸੇ ਨੂੰ ਪਤਾ ਲੱਗ ਰਿਹਾ, ਮੈਨੂੰ ਕੌਣ ਪੁੱਛ ਸਕਦਾ, ਮੈਂ ਸਭ ਤੋਂ ਵੱਡਾ, ਹੈਨਾ। ਇਹ ਵੀ ਇੱਕ ਗਰੂਰ ਹੁੰਦਾ, ਮੈਂ ਸਾਰਿਆਂ ਨੂੰ ਪੁੱਛ ਸਕਦਾ, ਮੈਨੂੰ ਕੌਣ ਪੁੱਛ ਸਕਦਾ। ਤੈਨੂੰ ਵੀ ਪੁੱਛਣਾ ਹੈ। ਲੇਖਾ ਰੱਬ ਮੰਗੇਸੀਆ, ਤੂੰ ਆਇਓ ਕਿਹੜੇ ਕੰਮ, ਕੀ ਕਰਨ ਆਇਆ ਭਈ, ਕੀ ਕਰ ਰਿਹਾ। ਤੇ ਦਰਬਾਰ ਲਾ ਕੇ ਤੇਰੀ ਉਡੀਕ ਕੀਤੀ ਜਾ ਰਹੀ ਹੈ ਵੀ ਆ ਸੱਜਣਾ ਤੈਨੂੰ ਪੁੱਛੀਏ ਕਿ ਕੀ ਕਰਕੇ ਆਇਆ। ਕਿਆ ਤੈਂ ਖੱਟਿਆ, ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ। ਸ਼ਤਾਬ ਛੇਤੀ ਚਲੋ, ਦੀਵਾਨ ਲੱਗਿਆ ਹੋਇਆ, ਸਾਰਿਆਂ ਨੂੰ ਪੁੱਛਿਆ ਜਾ ਰਿਹਾ। ਤੇ ਨਹੀਂ ਨਹੀਂ ਮੈਂ ਤੇ ਬਹੁਤ ਵੱਡਾ, ਮੈਨੂੰ ਕੌਣ ਪੁੱਛ ਸਕਦਾ, ਮੇਰੀ ਤੇ ਪਾਵਰ ਬੜੀ ਹੈ, ਮੈਨੂੰ ਕੌਣ ਪੁੱਛ ਸਕਦਾ, ਮੈਂ ਸਾਰਿਆਂ ਨੂੰ ਪੁੱਛਾਂਗਾ। ਉਹ ਕਹਿੰਦੇ ਨਹੀਂ ਏਦਾਂ ਨਹੀਂ ਹੋਣਾ, ਵੱਡਾ ਹੋਆ ਦੁਨੀਦਾਰ, ਮੈਂ ਤੇ ਵੱਡਾ ਆ। ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਵੀ ਪੁੱਛਣਾ, ਤੂੰ ਇਸੇ ਗੱਲ 'ਚ ਗਰੂਰ 'ਚ ਨਾ ਵੀ ਮੈਨੂੰ ਕਿਹਨੇ ਪੁੱਛਣਾ, ਮੈਂ ਜੋ ਮਰਜ਼ੀ ਕਰਾਂ। ਨਹੀਂ ਨਹੀਂ, ਪੁੱਛਣ ਵਾਲੇ ਨੇ ਕਹਿਣਾ ਵੀ ਸੰਗਲ ਪਾ ਲਓ ਤੇ ਲੈ ਆਓ। ਗਲ ਸੰਗਲ ਘੱਤ ਚਲਾਇਆ। ਮੇਰੀ ਵਿਚਾਰ ਨਹੀਂ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਹੈ। ਗਲ ਸੰਗਲ ਘੱਤ ਚਲਾਇਆ। ਅੱਗੇ ਪੋਸਟ ਨਹੀਂ ਪੁੱਛਣੀ ਵੀ ਤੇਰੀ ਆਇਡੈਂਟੀਫਿਕੇਸ਼ਨ ਕੀ ਆ ਭਾਈ, ਤੇਰੇ ਨਾਂ ਨਾਲ ਕੀ ਲੱਗਦਾ ਹੈ, ਹਨਾ। ਉਹਨੇ ਪੁੱਛਣਾ ਵੀ ਤੂੰ ਆਇਓ ਕਿਹੜੇ ਕੰਮ, ਕੀ ਕੀਤਾ ਏ। ਅੱਗੇ ਕਰਨੀ ਕੀਰਤ ਵਾਚੀਐ। ਕਰਨੀ ਤੇਰੇ ਪ੍ਰੈਕਟੀਕਲ ਵੇਖੇ ਜਾਣੇ ਆ, ਤੇਰੇ ਅੰਦਰ ਕਿੰਨਾ ਕੁ ਰੱਬ ਦਾ ਜਸ ਵਸਿਆ ਵੇਖਿਆ ਜਾਣਾ ਹੈ, ਅਹੁਦੇ ਪਦਵੀ ਨਹੀਂ ਵੇਖੀ ਜਾਣੀ। ਮੈਂ ਲੇਖਾ ਕਰ ਸਮਝਾਇਆ। ਸੋ ਸਤਿਗੁਰੂ ਜੀ ਕਹਿ ਰਹੇ ਨੇ ਵੀ ਸੱਜਣਾ ਅਬ ਪੁੱਛੇ ਕਿ ਪਹਿਲੀ ਗੱਲ ਤੇ ਇਹ ਜ਼ਿਹਨ ਚ ਵਸਾ ਲਈਏ ਵੀ ਪੁੱਛਣਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਜਾਨ ਬੂਝ ਕੇ ਬਾਵਰੇ ਤੈ ਕਾਜ ਵਿਗਾਰਿਓ, ਪਾਪ ਕਰਤ ਸੁਚਤ ਨਹੀਂ ਨਹਿ ਗਰਭ ਨਿਵਾਰਿਓ। ਵਾਹ ਉਹ ਬੰਦਿਆ, ਤੂੰ ਆਪਣਾ ਬੇੜਾ ਗਰਕ ਆਪ ਕੀਤਾ, ਨਾ ਤੇ ਤੈਨੂੰ ਗੁਨਾਹ ਕਰਦਿਆਂ ਡਰ ਆਉਂਦਾ ਤੇ ਨਾ ਤੇਰੇ ਅੰਦਰੋਂ ਹੰਕਾਰ ਹੀ ਮਰਿਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਉਹ ਪਰਦੇ ਕੱਜਦੇ ਨੇ ਸਾਡੇ, ਕੋਈ ਸ਼ੱਕ ਨਹੀਂ, ਪਰ ਸਾਨੂੰ ਸੁਚੇਤ ਕਰਦੇ ਨੇ ਸਾਧ ਸੰਗਤ ਜੀ।
ਆਪਣੇ ਆਪਣੇ ਵਸਤਰ ਨਾਲ ਦੂਜਿਆਂ ਦੇ ਪਰਦੇ ਕੱਜਣ ਵਾਲੇ, ਜਿਨ੍ਹਾਂ ਨੇ ਤਨ ਦੀ ਚਾਦਰ ਨਾਲ ਧਰਮ ਦੇ ਪਰਦੇ ਕੱਜ ਲਏ। ਸਾਧ ਸੰਗਤ, ਬਾਲਪਣ ਚੋਂ ਇਹ ਗੁਣ ਪ੍ਰਗਟ ਹੋ ਗਿਆ ਸੀ। ਜਦੋਂ ਆਪਣਾ ਵਸਤਰ ਕਿਹਾ, ਮਾਂ ਜੀ ਕੋਈ ਨਿਰਵਸਤਰ ਸੀ, ਉਹਨੂੰ ਨਹੀਂ ਸੀ ਨਸੀਬ ਹੋਣਾ, ਇਸ ਲਈ ਮੈਂ ਆਪਣਾ ਦੇ ਆਇਆ, ਮੈਨੂੰ ਤੇ ਤੁਸੀਂ ਹੋਰ ਦੇ ਦਿਓਗੇ। ਤੇ ਹਜ਼ੂਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਹਾ ਸੀ, ਇਹ ਪਰਦੇ ਹੀ ਢੱਕਣਗੇ, ਇਹ ਨੰਗ ਹੀ ਕੱਜਣਗੇ। ਇਹ ਬਖਸ਼ਿਸ਼ਾਂ ਰਹਿਮਤਾਂ ਧੁਰੋਂ ਹੀ ਹੋਈਆਂ ਸਨ।